ਕੀ ਬਣਾਉਣ ਲੱਗੀ ਆ?
ਅੱਜ ਆਪਾਂ ਬਣਾਉਣ ਲੱਗੇ ਹਾਂ ਬਤਾਊਆਂ ਦਾ ਭੁੜਥਾ।
ਤੇ ਇਹ ਬਤਾਊਆਂ ਦਾ ਕੀ ਬਣਾਇਆ ਹੈਗਾ ਪਹਿਲਾਂ ਇਹਦੇ ਬਾਰੇ?
ਬਤਾਊਆਂ ਨੂੰ ਆਪਾਂ ਗੈਸ ਤੇ ਭੁੰਨ ਲਿਆ ਸੀਗਾ ਤੇ ਭੁੰਨ ਕੇ ਫਿਰ ਉਹਦਾ ਉੱਪਰਲੀ ਜਿਹੜੀ ਪਰਤ ਜੀ ਹੁੰਦੀ ਹੈਗੀ, ਉਹਦੀ ਸਕਿਨ ਜੀ, ਉਹਨੂੰ ਲਾਹ ਕੇ ਫਿਰ ਇਹਨੂੰ ਮੈਸ਼ ਕਰ ਲਿਆ ਆਪਾਂ, ਹੱਥਾਂ ਨਾਲ ਹੀ ਕਰ ਲਿਆ ਸੀ ਮੈਂ ਤਾਂ। ਤੇ ਇਹਦੇ ਵਿੱਚ ਟਮਾਟਰ।
ਜਿਵੇਂ ਤੁਸੀਂ ਪਿਛਲੇ ਭਾਗ ਦੇ ਵਿੱਚ ਦੇਖ ਚੁੱਕੇ ਹੋ, ਬਤਾਊਆਂ ਨੂੰ ਪਹਿਲਾਂ ਆਪਾਂ ਗੈਸ ਦੇ ਉੱਤੇ ਕੀਤਾ, ਭੁੰਨਿਆ ਤੇ ਉਸ ਤੋਂ ਬਾਅਦ ਟਮਾਟਰਾਂ ਦੀ ਚਟਨੀ ਬਣਾਤੀ।
ਭੁੰਨਿਆ। ਤੇ ਇਹ ਆਪਾਂ ਕੱਲੇ ਪਿਆਜ਼
ਪਿਆਜ਼ ਦਾ ਨਾਸ ਮਾਰਤਾ। ਤੇ ਅੱਗੇ ਹੁਣ
ਕੜਾਹੀ ਦੇ ਵਿੱਚ ਤੇਲ ਪਾਇਆ ਹੋਇਆ, ਆਪਾਂ ਗਰਮ ਕਰ ਰਹੇ ਹਾਂ। ਜਦੋਂ ਤੇਲ ਗਰਮ ਹੋ ਗਿਆ, ਫਿਰ ਆਪਾਂ ਪਹਿਲਾਂ ਪਿਆਜ਼ ਪਾਵਾਂਗੇ, ਫਿਰ ਆਪਾਂ ਆਹ ਪਾਵਾਂਗੇ ਟਮਾਟਰ,
ਤੇਲ ਕੜਾਹੀ 'ਚ ਮਚਾ ਲਿਆ। ਹੁਣ ਵਿੱਚ ਪਾਵਾਂਗੇ ਆਪਾਂ ਇਹਦੇ ਕੀ?
ਪਿਆਜ਼, ਗੰਢੇ।
ਓਕੇ, ਪਿਆਜ਼, ਗੰਢੇ ਤੇ ਨਾਲ ਇਹਦੇ ਵਿੱਚ ਆਪਾਂ ਗੱਠੇ ਵੀ ਪਾਵਾਂਗੇ।
ਤਿੰਨੇ ਕੁਛ ਪਾਉਣਾ ਗਾ।
ਹਾਂ, ਸਾਰੇ ਜਣੇ ਆਪੋ ਆਪਣੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤਿੰਨੇ ਚੀਜ਼ਾਂ ਕੌਣ ਕੌਣ ਪਾਉਂਦਾ ਹੁੰਦਾ ਹੈਗਾ, ਪਿਆਜ਼, ਗੰਢੇ ਤੇ ਗੱਠੇ। ਅੰਗਰੇਜ਼ੀ 'ਚ ਮੈਨੂੰ ਪਤਾ ਨਹੀਂ, ਨਹੀਂ ਤਾਂ ਮੈਂ ਉਹ ਵੀ ਦੱਸ ਦਿੰਦਾ।
ਅਨੀਅਨ।
ਅਨੀਅਨ, ਹਾਂ, ਅਨੀਅਨ ਵੀ ਪਾ ਲਿਓ ਇੱਕ, ਚਾਰ ਚੀਜ਼ਾਂ ਪਾ ਲਿਓ ਪਹਿਲਾਂ ਤੇਲ ਦੇ ਵਿੱਚ।
ਤੇਲ ਇਹਦੇ ਵਿੱਚ ਥੋੜ੍ਹਾ ਜਿਹਾ ਵੱਧ ਪੈਂਦਾ ਹੁੰਦਾ ਕਿਉਂਕਿ ਇਹਦੇ ਵਿੱਚ ਪਾਣੀ ਨਹੀਂ ਪੈਂਦਾ ਹੈਗਾ, ਤੇਲ 'ਚ ਹੀ ਭੁੰਨਣਾ ਪੈਂਦਾ ਗਾ। ਜਿਵੇਂ ਆਪਾਂ ਹੋਰ ਮਸਾਲਾ ਭੁੰਨਦੇ ਹਾਂ, ਉਹਦੇ ਵਿੱਚ ਪਾਣੀ ਪੂਣੀ ਵੀ ਪਾ ਦਿੰਦੇ ਹਾਂ।
ਜਿਵੇਂ ਨਰਕਾਂ 'ਚ ਜਾ ਕੇ ਬੰਦੇ ਭੁੰਨੇ ਜਾਂਦੇ ਨੇਗੇ, ਉਕਣੀ ਇਹਨੂੰ ਹੁਣ ਵੱਧ ਤੇਲ ਦੇ ਵਿੱਚ ਆਪਾਂ ਭੁੰਨਣਾ ਗਾ।
ਤੇ ਹੁਣ ਆਪਾਂ ਪਾ ਦਿਆਂਗੇ ਪਿਆਜ਼।
ਤੁਸੀਂ ਸਾਰਿਆਂ ਨੇ ਕਦੇ ਕਦੇ ਨਾ ਕਦੇ ਭੜਥਾ ਜ਼ਰੂਰ ਖਾਧਾ ਹੋਊਗਾ, ਪਰ ਮੈਂ ਫਸਟ ਟਾਈਮ ਖਾਣਾ ਅੱਜ। ਦੇਖੋ ਕਿੱਦਾਂ ਦਾ ਬਣਦਾ। ਮੇਰੇ ਮੋਬਾਇਲ 'ਚ ਅੱਖਾਂ 'ਚ ਧੂੰਆਂ ਪੈ ਗਿਆ, ਧਾਰ ਕੀਤਾ ਪਿਆ ਏ। ਮੈਨੂੰ ਤਾਂ ਕੁਛ ਨਹੀਂ ਹੋਇਆ, ਬਸ ਮੇਰੇ ਮੋਬਾਇਲ ਦੇ ਅੱਖਾਂ 'ਚ ਧੂੰਆਂ ਪੈ ਗਿਆ, ਵਿਚਾਰਾ ਮੋਬਾਇਲ ਰੋਣ ਲੱਗ ਗਿਆ।
ਪਹਿਲਾਂ ਵੀ ਮੈਂ ਦੋ ਤਿੰਨ ਵਾਰੀ ਲਾਰੇ ਲਾਏ ਵੀ ਆਪਾਂ ਭੁੜਥਾ ਬਣਾਵਾਂਗੇ, ਪਰ ਮੈਂ ਬਣਾਇਆ ਨਹੀਂ।
ਅੱਜ ਆਪਦਾ ਭੜਥਾ ਬਣਨ ਦੇ ਡਰ ਦੇ ਚੱਕਰ 'ਚ ਅੱਜ ਭੜਥਾ ਬਣ ਰਿਹਾ ਹੈਗਾ।
ਹੋਲਡ ਕਰ। ਹੂੰ ਹੂੰ ਹੋਲਡ।
ਆਪਾਂ ਇਹਨੂੰ ਹੁਣ ਭੁੱਜਣ ਦਾ ਵੇਟ ਕਰਾਂਗੇ। ਘੱਟੋ ਘੱਟ ਇਹਨੂੰ 5-10 ਮਿੰਟ ਲੱਗਦੇ ਨੇ ਪਿਆਜ਼ ਨੂੰ ਭੁੱਜਣ ਨੂੰ। ਜਿੰਨੀਆਂ ਵੀ ਸਬਜ਼ੀਆਂ ਉਹਨਾਂ ਨੇ ਆਪਾਂ ਜੇ ਇੱਦਾਂ ਹੀ ਪਿਆਜ਼ ਕੱਟ ਕੇ ਪਾਈਏ ਨਾ, ਸਬਜ਼ੀ ਦੀ ਜਿਹੜੀ ਤਰੀ ਆ, ਗਰੇਵੀ ਜਿਹਨੂੰ ਕਹਿ ਦਿੰਦੇ ਆ, ਉਹ ਬਹੁਤ ਵਧੀਆ ਬਣਦੀ ਹੈਗੀ। ਪਰ ਬੁੜੀਆਂ ਇਹ ਜ਼ਿਆਦਾ ਟਾਈਮ ਲਾਉਣ ਦੇ ਚੱਕਰ 'ਚ ਬਣਾਉਂਦੀ ਨਹੀਂ ਇੱਕਣ। ਲਓ ਜੀ, ਆਪਾਂ ਹੁਣ ਪਾ ਵਿੱਚ ਟਮਾਟਰ ਇਹਦੇ। ਉਹ
ਇਹਨੂੰ ਓਨਾ ਟਾਈਮ ਭੁੰਨਣਾ ਜਿੰਨਾ ਟਾਈਮ ਤੇਲ ਨਹੀਂ ਛੱਡ ਦਿੰਦਾ ਮਸਾਲਾ।
ਜਿਵੇਂ ਖੋਏ 'ਚੋਂ ਤੇਲ ਨਿਕਲਦਾ ਹੁੰਦਾ, ਘਿਓ ਨਿਕਲਦਾ, ਉਹ ਇਹ 'ਚੋਂ ਤੇਲ ਛੱਡੂ ਇਹ। ਤੁਸੀਂ ਕਰੋ ਵੇਟ ਹੁਣ 10 ਮਿੰਟ। ਹੁਣ ਥੋੜ੍ਹਾ ਥੋੜ੍ਹਾ ਆਪਣਾ ਇਹਦਾ ਰੰਗ ਬਦਲਣਾ ਸ਼ੁਰੂ ਹੋ ਗਿਆ। ਆਪਾਂ ਨੂੰ ਹੁਣ ਘੱਟੋ ਘੱਟ 10 ਮਿੰਟ ਹੋ ਗਏ ਭੁੰਨਦਿਆਂ ਨੂੰ।
ਇਹਦੇ ਵਿੱਚ ਹੀ ਆਪਾਂ ਜਦੋਂ ਟਮਾਟਰ ਪਾਏ ਸੀ, ਉਦੋਂ ਆਪਾਂ ਜਿਹੜਾ ਸੀਗਾ ਨਮਕ ਪਾਤਾ ਸੀਗਾ ਵੀ ਜਿਹੜਾ ਮਸਾਲਾ ਗਾ
ਨਮਕ ਤੇ ਨੂਨ ਦੋਨੇ ਇਕੱਠੇ ਪਾ ਤੇ ਸੀ ਆਪਾਂ ਇਹ 'ਚ।
ਵੀ ਜਿਹੜਾ ਮਸਾਲਾ ਗਾ ਉਹ ਛੇਤੀ ਭੁੱਜ ਜਾਵੇ।
ਹਾਂ, ਜਿਹੜਾ ਮਸਾਲਾ ਛੇਤੀ ਭੁੱਜ ਜਾਵੇ ਤੇ ਨੂਨ ਤੇ ਨਮਕ ਆਪਾਂ ਇਕੱਠਾ ਹੀ ਪਾਤਾ ਤਾਂ ਕਰਕੇ। ਲਓ ਜੀ, ਹੁਣ ਆਪਾਂ ਪਾਉਣ ਲੱਗੇ ਨੂਨ, ਮਿਰਚ, ਮਸਾਲੇ, ਹਲਦੀ। ਇਹ ਕੀ ਹੈ, ਦੱਸੀ ਜਾਇਆ ਕਰਨਾ ਤੇ ਸਾਨੂੰ।
ਆਹ ਹਲਦੀ ਪਾਈ ਆ ਪਹਿਲਾਂ, ਫਿਰ ਆਪਾਂ ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਮਿਰਚ ਪਾਵਾਂਗੇ ਕਿਉਂਕਿ ਪਹਿਲਾਂ ਹਰੀ ਮਿਰਚ ਪਾਈ ਹੋਈ ਆ।
ਹਾਂ, ਲੁਕੋ ਕੇ ਚੋਰੀ ਨਹੀਂ ਕੋਈ ਚੀਜ਼ ਪਾਉਣੀ ਤੋਂ।
ਥੋੜ੍ਹਾ ਜਿਹਾ ਪਾਵਾਂਗੇ ਨਮਕ, ਪਹਿਲਾਂ ਵੀ ਪਾਇਆ ਹੋਇਆ ਸੀ। ਤੇ ਆ ਸੁਕਾਈ ਹੋਈ ਮੇਥੀ ਆ,
ਘਰ ਦੀ ਸੁੱਕੀ ਮੇਥੀ।
ਥੋੜ੍ਹੀ ਜਿਹੀ ਹਲਦੀ ਹੋਰ ਪਾਵਾਂਗੇ, ਘੱਟ ਲੱਗਦੀ ਹੈ।
ਹਲਦੀ ਸਵਾਦ ਅਨੁਸਾਰ, ਨਮਕ ਸਵਾਦ ਅਨੁਸਾਰ, ਲਾਲ ਮਿਰਚ ਸਵਾਦ ਅਨੁਸਾਰ, ਮਸਾਲਾ ਚਮਚਾ ਭਰ ਕੇ ਤੇ ਬਾਕੀ ਤੁਹਾਡੀ ਇੱਛਾ।
ਜਦੋਂ ਆਪਾਂ ਸਾਰੇ ਮਸਾਲੇ ਪਾਤੇ, ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਬਟਰ ਪਾਵਾਂਗੇ। ਇਹਦੇ ਨਾਲ ਜਿਹੜਾ ਉਹਦਾ ਟੇਸਟ ਆ ਜਿਹੜਾ,
ਬਟਰ ਤੁਸੀਂ ਸਿਰਫ ਵੇਰਕਾ ਦਾ ਹੀ ਪਾਉਣਾ ਗਾ, ਡੁਪਲੀਕੇਟ ਬਟਰ ਨਹੀਂ ਪਾਉਣਾ ਕਿਸੇ ਨੇ ਵੀ।
ਇਹਦਾ ਟੇਸਟ ਆ ਜਿਹੜਾ ਚੇਂਜ ਹੋ ਜਾਂਦਾ, ਬਹੁਤ ਸਵਾਦ ਲੱਗਦਾ ਫਿਰ ਜੇ ਆਪਾਂ ਥੋੜ੍ਹਾ ਜਿਹਾ ਬਟਰ ਪਾ ਦਈਏ ਵਿੱਚ। ਬਾਕੀ ਤਾਂ ਇਹ ਆਪਦੀ ਮਰਜ਼ੀ ਹੁੰਦੀ ਹੈ ਪਾਉਣਾ ਨਾ ਪਾਉਣਾ, ਨਹੀਂ ਵੀ ਪਾਉਣਾ ਤਾਂ ਵੀ ਚੱਲ ਜੂਗਾ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਜੀ ਜਿਹੜੇ ਆਹ ਬਤਾਊਂ ਕੀਤੇ ਸੀ ਮੈਸ਼, ਉਹ।
ਇਹਨਾਂ ਨੂੰ ਮਿਕਸ ਕਰ ਲੈਣਾ ਮਸਾਲੇ ਨਾਲ।
ਜਿਹੜਾ ਕਹਿੰਦੇ ਨੇ ਨਾ ਕੁੱਟ ਕੁੱਟ ਤੇਰਾ ਭੜਥਾ ਬਣਾ ਦੂੰ, ਇਹ ਉਹ ਭੜਥਾ ਬਣ ਰਿਹਾ ਹੈਗਾ। ਸਮੈਲਾਂ ਤਾਂ ਆ ਰਹੀਆਂ ਨੇ ਪੂਰੀਆਂ ਫੁੱਲ। ਦੋ ਤਿੰਨ ਮਿਕਸ ਕਰ ਲੈਣਾ ਸਮਾਰ ਕੇ।
ਪਾਣੀ ਆਪਾਂ ਬਿਲਕੁਲ ਵੀ ਨਹੀਂ ਪਾਇਆ ਇਹਦੇ ਵਿੱਚ।
ਕੜਛੀ ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ, ਫੇਰੀ ਜਾਓ। ਹੁਣ ਇਹ 'ਚ ਆਪਾਂ ਧਨੀਆ ਐਡ ਕਰਾਂਗੇ ਆਪਾਂ ਇਹ 'ਚ।
ਆਹ ਧਨੀਆ ਤੇ ਧਨੀਆ ਗਾ ਵਿੱਚ ਮੇਥੀ ਆ,
ਹਰੇ ਬਾਈ।
ਇਹਦੇ ਨਾਲ ਵਧੀਆ ਖੁਸ਼ਬੂ ਆਊਗੀ। ਲਓ ਜੀ,
ਲਓ ਜੀ, ਹਜੇ ਵੀ ਆਪਣਾ ਕੰਮ ਪੂਰਾ ਨਿਬੜਿਆ ਨਹੀਂ ਹਜੇ,
ਹੁਣ ਇਹਨੂੰ 10 ਮਿੰਟ ਲੱਗਣਗੇ।
ਇਹਨੂੰ 10 ਮਿੰਟ ਲੱਗਣਗੇ।
10 ਮਿੰਟਾਂ ਬਾਅਦ ਦਿਖਾਉਂਦੇ ਆ। ਭੜਥਾ ਬਣ ਕੇ ਤਿਆਰ ਆ ਜੀ, ਜਦੋਂ ਮਰਜ਼ੀ ਖਾ ਸਕਦੇ ਆ।
ਲਓ ਜੀ, ਆਪਣਾ ਭੜਥਾ ਹੋ ਗਿਆ ਤਿਆਰ। ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਾਂਗੇ ਕਿੱਦਾਂ ਦਾ ਬਣਿਆ। ਹੁਣ ਚਲੋ ਲੈਣਾ ਤਾਰ, ਕੌਲੀ ਤੇ ਲੈਣਾ ਪਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਾ। ਲਓ ਜੀ, ਆਪਾਂ ਲਿਆ ਕੌਲੀ 'ਚ ਪਾ। ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਾਂਗੇ। ਗਰਮ ਬਹੁਤ ਜ਼ਿਆਦਾ ਆ ਹਜੇ, ਜੇ ਇੱਦਾਂ ਗਰਮ ਖਾਣਾ ਤਾਂ ਜੀਭ ਮੱਚ ਜਾਣੀ ਹੈ। ਕਰਾਰਾ ਤੇ ਟੇਸਟੀ ਬਣਿਆ ਪੂਰਾ ਫੁੱਲ। ਉੱਦਾਂ ਬਤਾਊਂ ਮੈਨੂੰ ਸਵਾਦ ਨਹੀਂ ਲੱਗਦੇ, ਪਰ ਇਹ ਬਹੁਤ ਕਰਾਰਾ ਬਣਿਆ, ਬਹੁਤ ਸਵਾਦ ਆ। 10 ਚੋਂ 10 ਨੰਬਰ। ਲਓ ਜੀ, ਚੈਨਲ ਨੂੰ ਸਾਡੇ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀ ਇੱਦਾਂ ਦੀਆਂ ਵੀਡੀਓ ਦੇਖਣ ਲਈ। ਧੰਨਵਾਦ। ਲਾਈਕ ਤੇ ਸ਼ੇਅਰ ਕਰ ਦਿਓ। ਅਸੀਂ ਅਜੇ ਨਵੇਂ ਨਵੇਂ ਬਣਾਉਣ ਲੱਗੇ ਹਾਂ, ਕੋਈ ਪੁਰਾਣੇ ਨਹੀਂ ਹੈਗੇ। ਸਾਨੂੰ ਨਹੀਂ ਪਤਾ ਕਿਵੇਂ ਲੋਕ ਵਲੋਗ ਬਣਾਉਂਦੇ ਨੇ, ਅਸੀਂ ਤਾਂ ਨਵੇਂ ਸਿਰੇ ਬਣਾਉਣ ਲੱਗੇ ਹਾਂਗੇ। ਧੰਨਵਾਦ।